ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਸੋ ਆਪਣੇ ਕੋਲੇ ਤੁਹਾਨੂੰ ਪਤਾ ਗਾ ਖੋਲਿਆ ਵਾ ਆਪਣਾ ਤਰਵੰਜਾ ਦਸ ਜੌਂਡੀਅਰ। ਇੱਕ ਪਿਸਟਨ ਡੈਮੇਜ ਹੋਣ ਕਾਰਨ ਕਰਕੇ ਫਿਰ ਆਪਾਂ ਇਸ ਟਰੈਕਟਰ ਨੂੰ ਜਿਹੜਾ ਖੋਲਿਆ ਵਾ ਹਨਾ। ਬਾਈ ਨੇ ਇੱਕ ਚੁਰੰਜਾ ਜ਼ੀਰੋ ਪੰਜ ਸੀ ਆਰ ਡੀ ਆਪਣਾ ਡਿਲੀਵਰ ਕੀਤਾ ਵਾ, ਸਾਰੇ ਤਰ੍ਹਾਂ ਦਾ ਹਾਜ਼ਰ ਹੁੰਦਾ ਹਨਾ। ਤੇ ਚਲੋ ਚੱਲਦੇ ਆਂ ਵਰਕਸ਼ਾਪ, ਫਿਰ ਉਸ ਤੋਂ ਬਾਅਦ ਚੱਲ ਕੇ ਤੁਹਾਨੂੰ ਦਿਖਾਉਂਦੇ ਆ ਉੱਥੋਂ ਦਾ ਫਿਟਿੰਗ ਸਾਰੀ, ਕਿਉਂਕਿ ਪਿਸਟਨ ਦੇ ਜਿਹੜੀਆਂ ਗਰੋਵ ਹੁੰਦੇ ਆ ਆਪਾਂ ਨੂੰ ਆਹ ਇਹ ਬਿਲਕੁਲ ਸਾਫ਼ ਹੋਣੇ ਜ਼ਰੂਰੀ ਆਪਣੇ ਹਨਾ। ਇਹਦੇ ਆਰਪੀਐਮ ਤੇ ਵਾਟਰ ਬਾਡੀ ਦੇ ਆਰਪੀਐਮ ਵਧਾਉਣ ਦੇ ਲਈ ਫਿਰ ਆਪਾਂ ਨੂੰ ਪੁਲੀ ਦੇ ਵਿੱਚ ਪੰਜਾਹ ਪਝੱਤਰ ਵਾਲੀ ਫਿੱਟ ਕਰਨੇ ਪੈਂਦੇ ਆ। ਵਿੱਚ ਜਿਹੜੀ ਡਾਇਫਰਮ ਆਪਣੀ ਫਿਟਿੰਗ ਹੋ ਗਈ ਆ। ਤੇ ਸੋ ਹੁਣ ਇਸ ਤੋਂ ਬਾਅਦ ਜਿਹੜੇ ਆਪਣੇ ਐਲੀਮੈਂਟ ਆਗੇ ਉਹ ਫਿਟਿੰਗ ਹੋਣਗੇ। ਲਓ ਜੀ, ਉਹ ਸੈਟਿੰਗ ਆਪਣੀ ਡੀਜ਼ਲ ਪੰਪ ਦੀ ਹੋ ਚੁੱਕੀ ਆ। ਤੇ ਚਲੋ ਹੁਣ ਇਸ ਤੋਂ ਬਾਅਦ ਆਪਾਂ ਚੱਲਦੇ ਹਾਂ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਸੋ ਆਪਣੇ ਕੋਲੇ ਤੁਹਾਨੂੰ ਪਤਾ ਗਾ ਖੋਲਿਆ ਵਾ ਆਪਣਾ ਤਰਵੰਜਾ ਦਸ ਜੌਂਡੀਅਰ। ਤੇ ਸੋ ਇਹਦੇ ਵਿੱਚ ਤੁਹਾਨੂੰ ਪਤਾ ਰੇਡੀਏਟਰ ਦੀ ਲੀਕੇਜ ਹੋਣ ਕਾਰਨ ਕਰਕੇ ਜੋ ਇੰਜਨ ਦੇ ਵਿੱਚ ਪ੍ਰੋਬਲਮ ਆ ਗਈ ਸੀਗੀ। ਤੇ ਸੋ ਅੱਜ ਇਸ ਟਰੈਕਟਰ ਦਾ ਜਿਹੜਾ ਪਾਰਟ ਲੈਣ ਲਈ ਚੱਲਾਂਗੇ ਏਜੰਸੀ ਦੇ ਵਿੱਚੋਂ, ਤੇ ਜਿਹਦੇ ਵਿੱਚ ਆਪਣਾ ਜਿਹੜਾ ਪਿਸਟਨ ਲਾਈਨਰ ਜਿਹੜਾ ਖਰਾਬ ਹੋ ਗਿਆ। ਤੇ ਵਲੌਗ ਨਾਲ ਜੁੜ ਰਹੇ ਹੋ, ਬਾਕੀ ਤੁਹਾਨੂੰ ਜੋ ਵਰਕਸ਼ਾਪ ਤੇ ਕੰਮ ਆ ਤੁਹਾਨੂੰ ਦਿਖਾ ਦਈਏ, ਤੇ ਫਿਰ ਉਸ ਤੋਂ ਬਾਅਦ ਚੱਲਦੇ ਹਾਂ ਆਪਾਂ ਇਹਦਾ ਪਾਰਟ ਲੈਣ। ਬਾਕੀ ਇਸ ਵਲੌਗ ਦੇ ਵਿੱਚ ਤੁਹਾਨੂੰ ਇਹਦੀ ਜਿੰਨੀ ਵੀ ਫਿਟਿੰਗ ਹੋਈ ਤੁਹਾਨੂੰ ਦਿਖਾਈ ਜਾਊਗੀ ਹਨਾ, ਤੇ ਜਿਹੜਾ ਪਾਰਟ ਬਦਲਾਂਗੇ ਸਾਰਾ ਤੁਹਾਨੂੰ ਇਸ ਵਲੌਗ ਦੇ ਵਿੱਚ ਦਿਖਾਵਾਂਗੇ। ਤੇ ਚਲੋ ਵਲੌਗ ਨਾਲ ਜੁੜ ਰਹੇ ਹੋ। ਇਹਦੇ ਵਿੱਚ ਤੁਹਾਨੂੰ ਪਤਾ ਹੀ ਆ ਜਿਹੜਾ ਆਪਣਾ ਇੱਕ ਪਿਸਟਨ ਡੈਮੇਜ ਹੋਣ ਕਾਰਨ ਕਰਕੇ ਫਿਰ ਆਪਾਂ ਇਸ ਟਰੈਕਟਰ ਨੂੰ ਜਿਹੜਾ ਖੋਲ੍ਹਿਆ ਵਾ ਹਨਾ। ਤੇ ਇਹਦੇ ਵਿੱਚ ਆਪਣਾ ਇੱਕ ਲਾਈਨਰ ਤੇ ਇੱਕ ਪਿਸਟਨ ਆਪਣਾ ਜਿਹੜਾ ਡੈਮੇਜ ਹੋ ਗਿਆ ਸੀਗਾ, ਠੀਕ ਹੈ ਜੀ। ਤੇ ਸੋ ਆਪਾਂ ਜੋ ਵਰਕਸ਼ਾਪ ਤੇ ਕੰਮ ਆ ਤੁਹਾਨੂੰ ਸਾਰਾ ਦਿਖਾਉਂਦੇ ਆ। ਤੇ ਬਾਕੀ ਇੱਧਰ ਇੱਕ ਆਪਣੇ ਕੋਲੇ ਆਇਆ ਸੀਗਾ ਇਸ ਟਰੈਕਟਰ, ਜਿਹਦੇ ਵਿੱਚ ਕਿ ਕਿਰਲੋਸਕਰ ਵਾਲਾ ਇੰਜਨ ਸੀਗਾ ਹਨਾ, ਜਿਹਦੇ ਵਿੱਚ ਡੀਜ਼ਲ ਪੰਪ ਦੀ ਵੀ ਆਪਾਂ ਜੌਬ ਕਰਨੀ ਆ। ਤੇ ਇਹਦੇ ਵਿੱਚ ਪੰਪ ਨੋਜ਼ਲ ਆਪਾਂ ਖੋਲਦੇ ਆ ਨਾ, ਤੇ ਖੋਲ ਕੇ ਤੇ ਇਹਦੀ ਕੈਲੀਬ੍ਰੇਸ਼ਨ ਕਰਾਉਣੀ ਆ ਨਾ ਡੀਜ਼ਲ ਪੰਪ ਦੀ, ਤੇ ਤਾਂ ਜੋ ਇਹਦਾ ਫਿਊਲ ਥੋੜਾ ਜਿਹਾ ਜ਼ਿਆਦਾ ਲੈਂਦਾ ਸੀਗਾ। ਬਾਕੀ ਜੋ ਅੰਦਰ ਵਰਕ ਆ ਤੁਹਾਨੂੰ ਸਾਰਾ ਦਿਖਾ ਦਈਏ ਆਪਾਂ, ਕਿਉਂਕਿ ਇਹ ਟਰੈਕਟਰ ਆਪਣੇ ਕੋਲੇ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਆਇਆ ਵਾ ਸੀ ਜਿਹੜਾ ਫੋਰ ਟਰੈਕਟਰ। ਤੇ ਸੋ ਇਹਦੇ ਵਿੱਚ ਜਿਹੜੀ ਟੱਚਿੰਗ ਪੇਂਟ ਦੀ ਹੋ ਚੁੱਕੀ ਆ। ਇਹਦੇ ਵਿੱਚ ਪੇਂਟ ਆਪਣਾ ਜਿਹੜਾ ਬਲੌਕ ਬਦਲਿਆ ਸੀਗਾ ਉਹਦਾ ਪੇਂਟ ਮਿਲਾਤਾ ਸੀਗਾ। ਤੇ ਕੱਲ ਨੂੰ ਚੱਲਾਂਗੇ ਭਰਾ ਦੇ ਪਿੰਡ ਆਪਾਂ, ਕੱਲ ਨੂੰ ਡਿਲੀਵਰ ਕਰਨਾ ਟਰੈਕਟਰ ਨਾ ਇਹ। ਤੇ ਇਹ ਵੀ ਆਪਣੇ ਕੋਲੇ ਆਇਆ ਵਾ ਸੀਗਾ ਬੜੇ ਲੰਬੇ ਟਾਈਮ ਤੋਂ ਹਨਾ। ਇਹਨੂੰ ਵਾਹ ਕੇ ਟੈਸਟ ਡਰਾਈਵ ਕਰਾ ਕੇ ਭਰਾ ਦੇ ਪਿੰਡ ਹੀ ਕਰਵਾਵਾਂਗੇ ਚੈੱਕ ਨਾ। ਇੱਧਰ ਛੱਤੀ ਵੀ ਇਹਦੇ ਵਿੱਚ ਲਿਫਟ ਪੰਪ ਦੀ ਪ੍ਰੋਬਲਮ ਆ ਗਈ ਸੀਗੀ। ਤੇ ਇੱਧਰ ਇੱਕ ਉਹ ਉਨਾਹਠ ਗਿਆਰਾਂ ਖੋਲ੍ਹਿਆ ਵਾ ਆਪਣੇ ਕੋਲੇ, ਜਿਹਦੇ ਵਿੱਚ ਇਹਦੇ ਵਿੱਚ ਵੀ ਲਿਫਟ ਦੀ ਆਪਣੀ ਜਿਹੜੀ ਸੌਰੀ ਇਹਦੇ ਵਿੱਚ ਪਾਵਰ ਸਟੀਅਰਿੰਗ ਵਾਲੀ ਜਿਹੜੀ ਪ੍ਰੋਬਲਮ ਆ ਗਈ ਸੀਗੀ ਆਰਮੀ ਡੋਲ ਦੇ ਵਿੱਚ। ਤੇ ਚਲੋ ਬਾਬੇ ਜਿਹੜੇ ਵਲੌਗ ਨਾਲ ਜੁੜ ਰਹੇ ਹੋ, ਤੇ ਬਾਕੀ ਸ਼ਾਮ ਤੱਕ ਜੋ ਵਰਕ ਹੋਇਆ ਤੁਹਾਨੂੰ ਸਾਰਾ ਦਿਖਾਇਆ ਜਾਊਗਾ ਇਹਦੇ ਵਿੱਚ। ਬਾਬੇ ਪਾਰਟਸ ਲੈਣ ਲਈ ਏਜੰਸੀ ਆ ਗਏ ਸੀਗੇ। ਤੇ ਸੋ ਇੱਧਰ ਬਾਈ ਨੇ ਇੱਕ ਚੁਰੰਜਾ ਜ਼ੀਰੋ ਪੰਜ ਸੀ ਆਰ ਡੀ ਆਪਣਾ ਡਿਲੀਵਰ ਕੀਤਾ ਵਾ, ਤੇ ਕਰਾਈਏ ਦਰਸ਼ਨ। ਬਾਕੀ ਇਹ ਟਰੈਕਟਰ ਦੇ ਵਿੱਚ ਇੰਜਨ ਦੀ ਆਹ ਇਹਨਾਂ ਦੇ ਵਿੱਚ ਕੁਆਲਿਟੀ ਬਣਾਈ ਹੋਈ ਹੈ ਹਨਾ।
ਤੇ ਕਿਉਂਕਿ ਮਾਰਕੀਟ ਦੇ ਵਿੱਚ ਬਹੁਤ ਜ਼ਿਆਦਾ ਟਰੈਕਟਰ ਇਹਦੇ ਨਾਲ ਦੇ ਅੱਜ ਕੱਲ੍ਹ ਆ ਰਹੇ ਆ ਹਨਾ। ਤੇ ਚਲੋ ਚੱਲਣਗੇ ਤੇ ਪਰਫਾਰਮੈਂਸ ਉਵੇਂ ਹੀ ਪਤਾ ਲੱਗੂਗਾ ਨਾ ਟਰੈਕਟਰਾਂ ਦੀ।
ਉਹ ਤਾਂ ਗਿਆ।
ਬਾਬੇ, ਜਿਹੜਾ ਆਪਾਂ ਟਰੈਕਟਰ ਤਰਵੰਜਾ ਦਸ ਤਿਆਰ ਕਰ ਰਹੇ ਹਾਂ ਤੇ ਸੋ ਦਾ ਪਾਰਟਸ ਅਸੀਂ ਸਾਰਾ ਕੰਪਨੀ ਦੇ ਵਿੱਚੋਂ ਲੈ ਲਿਆ ਸੀ ਨਾ, ਤੇ ਤੁਸੀਂ ਦੇਖ ਸਕਦੇ ਹੋ। ਬਾਕੀ ਪਿਸਟਨ ਆਪਾਂ ਇਹਦੇ ਵਿੱਚ ਆਲਰੇਡੀ ਇੱਕ ਹੀ ਯੂਜ਼ ਕਰਾਂਗੇ, ਕਿਉਂਕਿ ਇੱਕ ਹੀ ਆਪਣਾ ਜਗ੍ਹਾ ਤੋਂ ਖਰਾਬ ਸੀਗਾ ਹਨਾ। ਤੇ ਚਲੋ ਬਾਕੀ ਇਹਨਾਂ ਦੀ ਏਜੰਸੀ ਹੈ ਜਿਹੜੀ ਭਗਤੇ ਆ, ਤੇ ਇੱਥੋਂ ਹਰ ਟਰੈਕਟਰ ਦਾ ਹਰ ਪਾਰਟ ਤੁਹਾਨੂੰ ਮਿਲ ਜੂਗਾ, ਜੌਨ ਡੀਅਰ ਟਰੈਕਟਰ ਦਾ ਜਿਹੜਾ ਮਰਜ਼ੀ ਤੁਸੀਂ ਲੈ ਸਕਦੇ ਇਹਨਾਂ ਦਾ ਨਾ। ਬਾਕੀ ਤੁਹਾਨੂੰ ਪਾਰਟ ਤੇ ਨਿਗਾਹ ਮਰਾਈ ਦੇਵਾਂ, ਸਾਰੇ ਇਹਨਾਂ ਕੋਲੇ ਆਲਰੇਡੀ ਪਾਰਟ ਸਾਰੇ ਤਰ੍ਹਾਂ ਦਾ ਹਾਜ਼ਰ ਹੁੰਦਾ ਹਨਾ। ਤੇ ਚਲੋ ਚੱਲਦੇ ਹਾਂ ਵਰਕਸ਼ਾਪ, ਫਿਰ ਉਸ ਤੋਂ ਬਾਅਦ ਚੱਲ ਕੇ ਤੇ ਤੁਹਾਨੂੰ ਦਿਖਾਉਂਦੇ ਹਾਂ ਉੱਥੋਂ ਦਾ ਫਿਟਿੰਗ ਸਾਰੀ। ਜਿਹੜਾ ਆਪਾਂ ਪਾਰਟ ਲੈ ਲਿਆ ਸੀਗਾ ਸਾਰਾ ਕੰਪਨੀ ਦਾ ਆ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਸੋ ਚੱਲਦੇ ਹਾਂ ਆਪਾਂ, ਤੇ ਹੁਣ ਇਸ ਤੋਂ ਬਾਅਦ ਡੀਜ਼ਲ ਪੰਪ ਖੋਲਦੇ ਤੇ ਉਹਦੀ ਵੀ ਕਰਾਉਂਦੇ Modification ਆਪਾਂ ਨਾ। ਲਓ ਜੀ, ਜੋ ਆਪਾਂ ਏਜੰਸੀ 'ਚ ਪਾਰਟ ਲੈ ਕੇ ਆ ਗਏ ਸੀਗੇ, ਤੇ ਸੋ ਲੱਗਿਆ ਹੁਣ ਪਾਰਟ ਦਾ ਵਾਸ਼ ਕਰਨ ਆਪਾਂ, ਤੇ ਇੱਧਰ ਪਿਸਟਨਾਂ ਦੀ ਸਫਾਈ ਚੱਲ ਰਹੀ ਹੈ, ਕਿਉਂਕਿ ਪਿਸਟਨ ਦੇ ਜਿਹੜੀਆਂ ਗਰੋਵ ਹੁੰਦੇ ਆ ਆਪਾਂ ਨੂੰ ਆਹ ਇਹ ਬਿਲਕੁਲ ਸਾਫ਼ ਹੋਣੇ ਜ਼ਰੂਰੀ ਆਪਣੇ ਹਨਾ। ਸਾਫ਼ ਆਪਾਂ ਇਹਨਾਂ ਨੂੰ ਹੱਥੀਂ ਕਰਨਾ ਪੈਂਦਾ, ਕੈਮੀਕਲ ਤਾਂ ਵੈਸੇ ਤਾਂ ਕੋਈ ਆਉਂਦਾ ਨਹੀਂਗਾ ਹਨਾ, ਕਿਉਂਕਿ ਇਹਦੇ ਵਿੱਚ ਆਪਣੇ ਗਰੂਵਾਂ ਦੇ ਵਿੱਚ ਰਿੰਗ ਬੈਠਣੇ ਹੁੰਦੇ ਆ। ਜੇ ਮੰਨ ਲਓ ਆਪਾਂ ਇਹਨਾਂ ਨੂੰ ਸਾਫ਼ ਨਾ ਕਰੀਏ ਤਾਂ ਆਪਣੇ ਜਿਹੜੇ ਰਿੰਗ ਆ ਇਹਨਾਂ ਝਰੀਆਂ ਦੇ ਵਿੱਚ ਪ੍ਰੋਪਰ ਢੰਗ ਨਾਲ ਬੈਠਦੇ ਨਹੀਂਗੇ, ਜਿਸ ਕਾਰਨ ਕਰਕੇ ਫਿਰ ਕਈ ਵਾਰੀ ਬੈਕ ਪ੍ਰੈਸ਼ਰ ਦੀ ਪ੍ਰੋਬਲਮ ਆ ਜਾਂਦੀ, ਜਿਹਨੂੰ ਕਿ ਬਲੋ ਬਾਈ ਬਲੋ ਕਹਿ ਦਿੰਦੇ ਆਪਾਂ ਹਨਾ। ਕਰਕੇ ਵਾਸ਼ ਤੇ ਸੋ ਉਸ ਤੋਂ ਬਾਅਦ ਆਪਾਂ ਇਹਦਾ ਫਿਟਿੰਗ ਕਰਾਂਗੇ ਨਾ। ਫਿਟਿੰਗ ਕਰਕੇ ਤੇ ਇਸ ਟਰੈਕਟਰ ਦੀ ਜਿਹੜੀ ਪਾਵਰ ਆਪਾਂ ਅਪ ਕਰਨੀ ਆ, ਪੰਦਰਾਂ ਐਚ ਪੀ ਆਪਾਂ ਇਸ ਟਰੈਕਟਰ ਨੂੰ ਇਦਾਂ ਹੀ ਵਧਾਉਣਾ ਆਪਾਂ ਇੰਜਨ ਦੇ ਵਿੱਚੋਂ Modification ਕਰਕੇ ਆਪਾਂ। ਬਾਕੀ ਇਸ ਟਰੈਕਟਰ ਦਾ ਜਿਹੜਾ ਟੈਸਟ ਡਰਾਈਵ ਤੁਹਾਨੂੰ ਦਿਖਾਵਾਂਗੇ, ਲਵਾਂਗੇ ਟੈਸਟ ਡਰਾਈਵ, ਕੀ ਅੱਗੇ ਨਾਲੋਂ ਫਰਕ ਪਿਆ ਇਹਦੇ ਪਾਵਰ ਦੇ ਵਿੱਚ, ਕੀ ਗੱਲਬਾਤ ਆ, ਸਾਰਾ ਤੁਹਾਨੂੰ ਦਿਖਾਇਆ ਜਾਊਗਾ ਅਗਲੇ ਪਾਰਟ ਦੇ। ਜਿਹੜੀ ਆਪਾਂ ਜੌਨ ਡੀਅਰ ਦੇ ਪੁਲੀ ਦੂਜੀ ਸੈੱਟ ਕਰਾਈ ਆ ਨਾ, ਤੇ ਇਹਨੂੰ ਇਦਾਂ ਟਰਨ ਕਰਕੇ ਆਪਾਂ ਨੂੰ ਫਿਟਿੰਗ ਕਰਨਾ ਪੈਂਦਾ ਗਾ। ਤੇ ਜਿਹੜੀ ਉਹ ਪੰਜਾਹ ਪਝੱਤਰ ਵਾਲੀ ਆਪਾਂ ਪੁਲੀ ਫਿੱਟ ਕੀਤੀ ਇਹਦੇ ਉੱਪਰ, ਤੇ ਚਲੋ ਚੱਕ ਉਹਨੂੰ ਟਰਨ ਕਰਕੇ ਉੱਪਰ ਚੜਾਵਾਂਗੇ ਨਾ। ਪਹਿਲਾਂ ਵਾਲੀ ਜਿਹੜੀ ਪੁਲੀ ਦਾ ਜਿਹੜਾ ਸਾਈਜ਼ ਵੱਡਾ ਹੁੰਦਾ ਗਾ, ਤੇ ਪੱਖੇ ਦੇ ਆਰਪੀਐਮ ਤੇ ਵਾਟਰ ਬਾਡੀ ਦੇ ਆਰਪੀਐਮ ਵਧਾਉਣ ਦੇ ਲਈ ਫਿਰ ਆਪਾਂ ਨੂੰ ਪੁਲੀ ਦੇ ਵਿੱਚ ਪੰਜਾਹ ਪਝੱਤਰ ਵਾਲੀ ਫਿੱਟ ਕਰਨੇ ਪੈਂਦੇ ਆ, ਤਾਂ ਜੋ ਟਰੈਕਟਰ ਜਿਹੜਾ ਓਵਰਹੀਟ ਦੀ ਪ੍ਰੋਬਲਮ ਨਾ ਆਵੇ, ਕਿਉਂਕਿ ਟਰੈਕਟਰ ਦੀ ਆਪਾਂ ਪਾਵਰ ਵਧਾਤੀ ਤਾਂ ਓਵਰਹੀਟ ਦੀ ਪ੍ਰੋਬਲਮ ਵੀ ਆਊਗੀ ਹਨਾ। ਉਹਦਾ ਸੋਲਿਊਸ਼ਨ ਕਰਨ ਲਈ ਫਿਰ ਆਪਾਂ ਨੂੰ ਪੁਲੀ ਵੀ ਇਹਦੇ ਵਿੱਚ ਛੋਟੀ ਫਿੱਟ ਕਰਨੀ ਪੈਂਦੀ ਹੈ ਪੰਜਾਹ ਪਝੱਤਰ ਵਾਲੀ। ਕਰੋ ਚੈੱਕ, ਆਪਣੀ ਹੋਈ ਜਾਂਦੀ ਹੈ ਫਿਟਿੰਗ। ਲਓ ਜੀ, ਬਾਕੀ ਆਲਰੇਡੀ ਜਿਹੜਾ ਸਾਰਾ ਵਰਕ ਆਪਾਂ ਇੱਥੇ ਹੀ ਕਰਵਾਉਂਦੇ ਹੁੰਦੇ ਹਾਂ ਖਰਾਦ ਲਾਈਨ ਦਾ ਹਨਾ। ਲਓ ਬਾਬੇ, ਜਿਹੜਾ ਜੌਂਡੀਅਰ ਆਪਾਂ ਮੋਡੀਫਾਈ ਕਰ ਰਹੇ ਹਾਂ ਤੇ ਸੌ ਦਾ ਡੀਜ਼ਲ ਪੰਪ ਲੈ ਕੇ ਆਪਾਂ ਆਏ ਸੀਗੇ ਬਾਈ ਕੁਲਦੀਪ ਕੋਲੇ ਫਿਰੋਜ਼ਪੁਰ, ਤੇ ਸੌ ਦਾ ਡੀਜ਼ਲ ਪੰਪ ਖੁੱਲ ਰਿਹਾ ਹਨਾ। ਤੇ ਇਹਦੇ ਵਿੱਚ ਆਪਾਂ ਇੱਕ ਤਾਂ ਐਮ ਪੀ ਸੀ ਯੂਨਿਟ ਲਵਾਉਣਾ ਗਾ, ਤੇ ਬਾਕੀ ਇਹਦੀ ਫੁੱਲ Modification ਹੋਊਗੀ ਪੰਪ ਦੀ, ਤੇ ਫੁੱਲ Modification ਕਰਕੇ ਤੇ ਫਿਰ ਉਸ ਤੋਂ ਬਾਅਦ ਆਪਾਂ ਇੰਜਨ ਦੇ ਨਾਲ ਫਿਟਿੰਗ ਕਰਾਂਗੇ ਹਨਾ। ਤੇ ਇੱਧਰ ਨੋਜ਼ਲਾਂ ਵੀ ਆਪਣਾ ਟੈਸਟ, ਨੋਜ਼ਲਾਂ ਦੀ ਟੈਸਟਿੰਗ ਹੋਈ ਜਾਂਦੀ ਹੈ ਨਾ ਆਪਣੀ, ਤੇ ਬਾਕੀ ਨੋਜ਼ਲਾਂ ਆਪਣੀਆਂ ਖੋਲ੍ਹੀਆਂ ਬਾਡੀ ਦੇ ਵਿੱਚ। ਤੇ ਚਲੋ ਬਾਕੀ ਵਲੌਗ ਨਾਲ ਜੁੜ ਰਹੇ ਹੋ, ਬਾਕੀ ਤੁਹਾਨੂੰ ਦਿਖਾਉਂਦੇ ਆ ਬਾਈ ਕਿੱਦਾਂ ਫਿਟਿੰਗ ਕਰਦਾ ਨਾ। ਇਹ ਆਪਣਾ ਜਿਹੜਾ ਆਹ ਟਾਪਾ ਉਤਰ ਗਿਆ ਤੇ ਇਹਦੀ ਜਗ੍ਹਾ ਤੇ ਫਿਰ ਆਪਾਂ ਆਹ ਵਾਲਾ ਲਾ ਰਹੇ ਹਾਂ ਹਨਾ, ਟੈਂਕ ਵਾਲਾ। ਤੇ ਸੋ ਲੱਗਿਆ ਬਾਈ ਨੇ ਵਾਸ਼ ਕਰ ਲਿਆ ਸੀ ਪੰਪ ਤੇ ਲੱਗਿਆ ਬਾਈ ਫਿੱਟ ਕਰਨ ਕੇਮ ਵਗੈਰਾ, ਤੇ ਕੇਮ ਇਹਦੇ ਵਿੱਚ ਆਪਣੀ ਆਹ ਵਾਲੀ ਨਿਕਲੀ ਹੈ ਨਾ। ਤੇ ਚਲੋ ਹੋਈ ਜਾਂਦੀ ਸੈਟਿੰਗ, ਤੇ ਬਾਕੀ ਕਰਵਾਉਂਦੇ ਬਾਈ ਤੋਂ ਜਲਦੀ ਜਲਦੀ ਫਿਟਿੰਗ। ਬਾਕੀ ਇਧਰੋਂ ਟਾਪਾ ਵਗੈਰਾ ਵੀ ਆਪਣਾ ਫਿਟਿੰਗ ਹੋ ਚੁੱਕਿਆ ਇਹਦੇ ਰਬੜ ਰੰਗ ਪਾ ਕੇ, ਕਿਉਂਕਿ ਲੀਕੇਜ ਕਰਦਾ ਸੀ, ਆ ਜਗ੍ਹਾ ਤੋਂ ਲੀਕ ਸੀਗਾ ਇਹ। ਲਓ ਜੀ, ਬਾਕੀ ਆਪਣੇ ਐਲੀਮੈਂਟ ਨਵੇਂ ਯੂਜ਼ ਹੋਣਗੇ ਹਨਾ, ਮੋਟੇ ਵਾਲੇ, ਤੇ ਬਾਕੀ ਪਹਿਲਾਂ ਵਾਲੇ ਆਪਣੇ ਜਿਹੜੇ ਪਲੰਜਰ ਸੀਗੇ ਆ ਕੱਢਤੇ ਹਨਾ, ਤੇ ਵੱਧ ਪਾਵਰ ਵਾਲੇ ਪਾਉਣੇ ਆ। ਬਾਕੀ ਪਾਰਟ ਨੰਬਰ ਆਪਾਂ ਨੰਬਰ ਇਹਦਾ ਨਹੀਂ ਦਿਖਾ ਸਕਦੇ ਨਾ ਤੁਹਾਨੂੰ। ਤੇ ਬਾਕੀ ਇਹਦੇ ਵਿੱਚ ਜਿਹੜੀ ਡਾਇਫਰਮ ਆਪਣੀ ਫਿਟਿੰਗ ਹੋ ਗਈ ਆ, ਤੇ ਸੋ ਹੁਣ ਇਸ ਤੋਂ ਬਾਅਦ ਜਿਹੜੇ ਆਪਣੇ ਐਲੀਮੈਂਟ ਆਗੇ ਉਹ ਫਿਟਿੰਗ ਹੋਣਗੇ ਆਪਣੇ ਪੰਪ ਦੇ ਵਿੱਚ, ਠੀਕ ਹੈ ਜੀ। ਤੇ ਚਲੋ ਬਾਬੇ ਵਲੌਗ ਨਾਲ ਜੁੜ ਰਹੇ ਹੋ, ਬਾਕੀ ਬਾਈ ਕਰਦਾ ਫਿਟਿੰਗ ਇਹਨੂੰ ਸੈਟਿੰਗ ਮਸ਼ੀਨ ਦੇ ਉੱਪਰ। ਬਾਕੀ ਜੋ ਡੀਜ਼ਲ ਪੰਪ ਬਾਈ ਨੇ ਬੰਨ ਲਿਆ ਸੀ ਮਸ਼ੀਨ ਤੇ, ਤੇ ਬਾਕੀ ਗੇਜਾ ਗੁਜਾ ਲਾ ਕੇ ਟੈਸਟ ਕਰ ਰਹੇ ਹਨਾ। ਤੇ ਚਲੋ ਕਰਦਾ ਬਾਈ ਚੈੱਕ ਇਹਨੂੰ, ਤੇ ਫਿਰ ਉਸ ਤੋਂ ਬਾਅਦ ਇਹਦੀ ਕੈਲੀਬ੍ਰੇਸ਼ਨ ਹੋਊਗੀ ਹਨਾ। ਬਾਕੀ ਟਾਪਾ ਵੀ ਹੋਊਗਾ ਫਿੱਟ ਇੱਧਰ ਇਹਦੇ ਨਾਲ। ਲਓ ਜੀ, ਉਹ ਸੈਟਿੰਗ ਆਪਣੀ ਡੀਜ਼ਲ ਪੰਪ ਦੀ ਹੋ ਚੁੱਕੀ ਆ। ਤੇ ਚਲੋ ਹੁਣ ਇਸ ਤੋਂ ਬਾਅਦ ਆਪਾਂ ਚੱਲਦੇ ਆਂ ਵਰਕਸ਼ਾਪ, ਚੱਲ ਕੇ ਤੇ ਕਰਦੇ ਆਂ ਇਹਦੀ ਫਿਟਿੰਗ ਆਪਾਂ। ਜਿਹੜਾ ਡੀਜ਼ਲ ਪੰਪ ਆਪਾਂ ਲਿਆਏ ਸੀ ਕਰਵਾ ਕੇ ਹਨਾ, ਤੇ ਇਧਰਲੀ ਸਾਈਡ ਰੱਖਤਾ, ਤੇ ਬਾਕੀ ਆਪਾਂ ਇੰਜਨ ਵਿੱਚੋਂ ਵਾਸ਼ ਕਰਤਾ, ਤੇ ਬਾਕੀ ਪਾਰਟ ਵੀ ਆਪਣਾ ਸਾਰਾ ਵਾਸ਼ ਹੋ ਚੁੱਕਿਆ ਹਨਾ। ਤੇ ਚਲੋ ਇਹਦੀ ਫਿਟਿੰਗ ਵਿਖਾਵਾਂਗੇ ਤੁਹਾਨੂੰ ਅਗਲੇ ਪਾਰਟ ਦੇ ਵਿੱਚ, ਕਿੱਦਾਂ ਆਪਾਂ ਇਹਦੀ ਪਿਸਟਨ ਸਲੀਵ ਲਾਈਨਰ ਆਪਾਂ ਰਿੰਗ ਫਿੱਟ ਕਰਦੇ ਹਾਂ, ਹੈੱਡ ਫਿਟਿੰਗ ਕਰਦੇ, ਕਿੰਨੇ ਟਾਰਕ ਤੇ ਫਿਟਿੰਗ ਕਰਦੇ ਹਾਂ, ਸਾਰਾ ਤੁਹਾਨੂੰ ਅਗਲੇ ਵਲੌਗ ਦੇ ਵਿੱਚ ਦਿਖਾਇਆ ਜਾਊਗਾ। ਤੇ ਚਲੋ ਅੱਜ ਦੀ ਵੀਡੀਓ ਦੀ ਕਰਦੇ ਸਮਾਪਤੀ ਆਪਾਂ ਇੱਥੇ ਹੀ, ਮਿਲਾਂਗੇ ਹੁਣ ਅਗਲੇ ਵਲੌਗ ਦੇ ਵਿੱਚ। ਧੰਨਵਾਦ, ਸਤਿ ਸ਼੍ਰੀ ਅਕਾਲ।